ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਕੋਟ ਮੰਗੈ ਸਤ ਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ। ਪਿਆਰਿਓ, ਆਪਣੀ ਵਿਚਾਰ ਚੱਲ ਰਹੀ ਹੈ ਕਿ ਇਹ ਜਗਿਆਸੂ ਇੱਕ ਮਨੁੱਖ ਜਿਹਦੇ ਅੰਦਰ ਇਹ ਭਾਵਨਾ ਹੈ ਕਿ ਮੈਂ ਕਿਸ ਤਰੀਕੇ ਨਾਲ ਉਸ ਪਰਮ ਆਨੰਦ, ਸਤ ਚਿੱਤ ਆਨੰਦ ਪਰਮੇਸ਼ਰ ਵਿੱਚ ਲੀਨ ਹੋ ਜਾਵਾਂ, ਮੈਨੂੰ ਦਰਸ਼ਨ ਹੋ ਜਾਣ, ਮੇਰੀਆਂ ਚਿੰਤਾਵਾਂ ਮੁੱਕ ਜਾਣ, ਮੈਂ ਮੁਕਤ ਹੋ ਜਾਵਾਂ, ਮੈਂ ਆਜ਼ਾਦ ਹੋ ਜਾਵਾਂ। ਪੂਰਨ ਸੰਤਾਂ ਦਾ ਇਹ ਵਿਚਾਰ ਹੈ, ਪੂਰਨ ਮਹਾਂਪੁਰਸ਼ਾਂ ਦੇ ਇਹ ਬਚਨ ਨੇ ਕਿ ਇਸ ਸੰਸਾਰ ਦੇ ਵਿੱਚ 15 ਤੋਂ 20% ਲੋਕ ਹਰ ਵੇਲੇ ਜਗਿਆਸੂ ਕਿਸਮ ਦੇ ਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਕਿਸੇ ਅਕਹਿ ਆਨੰਦ ਵਿੱਚ, ਕਿਸੇ ਅਕਹਿ ਰਸ ਵਿੱਚ ਖੋ ਜਾਈਏ, ਕਿਸੇ ਖੁਮਾਰੀ ਵਿੱਚ ਖੋ ਜਾਈਏ, ਸਾਨੂੰ ਕੋਈ ਐਸਾ ਸਰੂਰ ਚੜ੍ਹ ਜਾਵੇ ਜਿੱਥੇ ਕੋਈ ਹੋਰ ਨਾ ਹੋਵੇ। ਐਸੇ ਜਗਿਆਸੂ 15 ਤੋਂ 20% ਹੁੰਦੇ ਨੇ, ਪਰ ਉਹਨਾਂ ਨੂੰ ਮਾਰਗ ਦੱਸਣ ਵਾਲੇ, ਰਸਤੇ ਤੇ ਪਾਉਣ ਵਾਲੇ ਲੱਭਿਆ ਨਹੀਂ ਕਰਦੇ। ਉਹ ਤੜਫਦੇ ਨੇ, ਉਹਨਾਂ ਦੀ ਪਿਆਸ ਬਾਰੇ ਕਿਸੇ ਨੂੰ ਪਤਾ ਨਹੀਂ ਲੱਗਦਾ। ਦਾਸ ਜਦੋਂ ਛੋਟਾ ਹੋਇਆ ਕਰਦਾ ਸੀ, ਤਕਰੀਬਨ ਪੰਜਵੀਂ ਛੇਵੀਂ ਕਲਾਸ ਪੜ੍ਹਦਾ ਸੀ, ਤਾਂ ਸਾਡੇ ਘਰ ਇੱਕ ਸਿੰਘ ਆਇਆ ਕਰਦਾ ਸੀ ਦਾਸ ਦੇ ਪਿਤਾ ਜੀ ਕੋਲੇ। ਉਹ ਬਹੁਤ ਵਿਚਾਰਾਂ ਕਰਿਆ ਕਰਦਾ ਤੇ ਰੋਇਆ ਕਰਦਾ ਸੀ ਉਹ। ਅਸੀਂ ਛੋਟੇ ਹੁੰਦੇ ਸੀ, ਅਸੀਂ ਉਹਨੂੰ ਦੇਖ ਕੇ ਕਈ ਵਾਰੀ ਹੱਸਣਾ ਵੀ ਇਹ ਰੋਂਦਾ ਕਿਉਂ ਹੈ। ਉਹ ਕਿਹਾ ਕਰਦਾ ਸੀ, ਮੈਨੂੰ ਦਰਸ਼ਨ ਕਦੋਂ ਹੋਣਗੇ, ਦਰਸ਼ਨ ਕਦੋਂ ਹੋਣਗੇ, ਮੇਰਾ ਕੋਈ ਵਸ ਨਹੀਂ ਚੱਲਦਾ, ਮੈਨੂੰ ਕੋਈ ਰਸਤਾ ਨਹੀਂ ਦੱਸਦਾ। ਤੋ ਅਸੀਂ ਉਦੋਂ ਇਸ ਗੱਲ ਨੂੰ ਹਲਕੀ 'ਚ ਲਿਆ ਕਰਦੇ ਸੀ। ਤੇ ਉਹਨੇ ਵਾਰ-ਵਾਰ ਸਾਡੇ ਘਰ ਆਉਣਾ, ਅਖੀਰ ਉਹ ਚੜ੍ਹਾਈ ਕਰ ਗਿਆ।
ਅੱਜ ਦਾਸ ਨੂੰ ਇਹ ਮਹਿਸੂਸ ਹੁੰਦਾ ਹੈ, ਉਹਦੀ ਜਿਹੜੀ ਤੜਫਣ ਸੀ ਨਾ, ਉਹਦਾ ਹੁਣ ਪਤਾ ਲੱਗਦਾ ਹੈ ਕਿ ਜਿਹੜੇ ਜਗਿਆਸੂ, ਜਿਹੜੇ ਤੜਫਦੇ ਨੇ, ਜਿਹੜੇ ਉਹਦੀ ਆਸ ਜਿਉਂਦੇ ਨੇ, ਕੋਈ ਰਸਤਾ ਨਹੀਂ ਲੱਭਦਾ, ਉਹਨਾਂ ਦੇ ਮਨ ਦੀ ਹਾਲਤ ਕੀ ਹੋਏਗੀ। ਸੋ ਪਿਆਰਿਓ, ਸਾਰੇ ਤਾਂ ਨਹੀਂ ਲੱਗਿਆ ਕਰਦੇ ਇਸ ਪਾਸੇ। 80% ਤਾਂ ਪਦਾਰਥ ਵੱਲ ਜਾਂਦੇ ਨੇ ਹਮੇਸ਼ਾ ਹੀ। 15, 10%, 20% ਤੱਕ ਜਗਿਆਸੂ ਹੋਇਆ ਕਰਦੇ ਜਿਹੜੇ ਪਦਾਰਥ ਤੋਂ ਰੱਜ ਚੁੱਕੇ ਨੇ, ਜਨਮਾਂ ਜਨਮ ਲੰਘ ਚੁੱਕੇ ਨੇ, ਉਹਨਾਂ ਦਾ ਮੂੰਹ ਆਪਣੇ ਸੋਰਸ ਵੱਲ ਹੋ ਚੁੱਕਿਆ, ਬੈਕ ਟੂ ਸੋਰਸ ਹੋ ਚੁੱਕੇ ਨੇ ਉਹ। ਉਹ ਚਾਹੁੰਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ, ਉਹ ਚਾਹੁੰਦੇ ਨੇ ਵੀ ਅਸੀਂ ਕਿਸੇ ਆਨੰਦ 'ਚ ਖੋ ਜਾਈਏ, ਪਰ ਰਸਤਾ ਨਹੀਂ ਮਿਲਦਾ ਪਿਆਰਿਓ। ਗੁਰੂ ਨਾਨਕ ਮਹਾਰਾਜ, ਆਹ ਆਪਾਂ ਗੁਰਪੁਰਬ ਮਨਾ ਕੇ ਹਟੇ ਹਾਂ, ਗੁਰੂ ਨਾਨਕ ਮਹਾਰਾਜ ਨੇ ਇਹ ਦਿਲ ਦੀਆਂ ਪੀੜਾਂ ਵੇਖੀਆਂ, ਪਛਾਣੀਆਂ। ਆਪ ਜਾ ਜਾ ਕੇ, ਘਰ ਘਰ ਜਾ ਜਾ ਕੇ ਉਹਨਾਂ ਜਗਿਆਸੂਆਂ ਦੀਆਂ ਪਿਆਸਾਂ ਬੁਝਾਈਆਂ ਮਹਾਰਾਜ ਨੇ ਜਾ ਕੇ। ਉਹਨਾਂ ਨੂੰ ਗਿਆਨ ਦਿੱਤਾ, ਰਸਤਾ ਦਿਖਾਇਆ, ਬਖਸ਼ਿਸ਼ ਕੀਤੀ। ਕਈ ਰੁਕੀਆਂ ਹੋਈਆਂ ਆਤਮਾਵਾਂ, ਰੁਕੇ ਹੋਏ ਜਗਿਆਸੂ ਅੱਗੇ ਤੋਰਿਆ ਉਹਨਾਂ ਨੂੰ, ਕਈਆਂ ਨੂੰ ਮਿਲਾ ਦਿੱਤਾ, ਵਿੱਚ ਮਿਲਾ ਲਿਆ, ਆਪਣੇ ਚ ਮਿਲਾ ਲਿਆ। ਲੱਖਾਂ ਤਾਰੇ, ਕੋਈ ਗਿਣਤੀ ਨਹੀਂ ਹੈ ਪਿਆਰਿਓ। ਅੱਜ ਵੀ ਇਹੀ ਹਾਲਤ ਹੋਈ ਹੈ। ਜੇ ਕਿਸੇ ਨਗਰ ਵਿੱਚ, ਕਿਸੇ ਪਿੰਡ ਵਿੱਚ ਕੋਈ ਲੜਕਾ, ਕੋਈ ਬੀਬੀ, ਕੋਈ ਭਾਈ ਜਾ ਕੇ ਗੁਰੂ ਘਰ ਕਹਿੰਦਾ ਹੈ ਕਿ ਮੈਂ ਦਰਸ਼ਨ ਕਰਨੇ ਨੇ, ਕੋਈ ਦੱਸਣ ਵਾਲਾ ਹੈ ਨਹੀਂ ਅੱਜ। ਸਾਡੇ ਗੁਰੂ ਘਰਾਂ ਵਿੱਚ, ਚਾਹੇ ਉਹ ਗੁਰੂ ਘਰ ਸ਼ਹਿਰ ਦਾ ਗੁਰੂ ਘਰ ਹੈ, ਚਾਹੇ ਕਿਸੇ ਪਿੰਡ ਦਾ ਗੁਰੂ ਘਰ ਹੈ, ਕੋਈ ਦੱਸਣ ਵਾਲਾ ਨਹੀਂ ਹੈ। ਇੰਨਾ ਨਿਘਾਰ ਆ ਗਿਆ ਸਿੱਖੀ ਵਿੱਚ। ਜਿਹੜੇ ਦੱਸ ਸਕਦੇ ਨੇ ਜਾਂ ਜਿਹੜੇ ਕਹਿੰਦੇ ਨੇ ਅਸੀਂ ਦੱਸਦੇ ਹਾਂ, ਸਾਡੇ ਕੋਲ ਆਓ, ਉੱਥੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਹੈਗੇ ਨੇ, ਮਿਲੇ ਹੋਏ ਵੀ ਹੈਗੇ ਨੇ, ਦੱਸਣ ਵਾਲੇ ਵੀ ਹੈਗੇ ਨੇ, ਪਰ ਉਹਨਾਂ ਉੱਤੇ ਇਹਦਾ ਵਿਸ਼ਵਾਸ ਨਹੀਂ ਆਉਂਦਾ ਵੀ ਇਹ ਦੱਸ ਦੇਗਾ, ਇਹ ਦੱਸ ਸਕਦਾ ਹੈ। ਦੂਜੇ ਪਾਸੇ ਵੱਡੀਆਂ ਵੱਡੀਆਂ ਗੱਡੀਆਂ ਵਾਲੇ, 50-50 ਲੱਖ ਦੀਆਂ ਗੱਡੀਆਂ ਵਾਲੇ, ਜਿਨ੍ਹਾਂ ਨਾਲ 50-50 ਸਿੰਘ ਤੁਰਦੇ ਨੇ ਤੇ ਵੱਡੇ ਵੱਡੇ ਉਹਨਾਂ ਦੇ ਅਡੰਬਰ ਨੇ, ਉਧਰ ਭੱਜ ਕੇ ਜਾਂਦੇ ਆ ਵੀ ਸ਼ਾਇਦ ਉੱਥੋਂ ਕੁਝ ਮਿਲ ਜਾਏਗਾ।
ਪਿਆਰਿਓ, ਜਿੱਥੋਂ ਕੁਛ ਮਿਲਣਾ ਹੈ, ਉਹਦਾ ਅਡੰਬਰ ਨਹੀਂ ਹੋਏਗਾ, ਉਹ ਰੌਲਾ ਨਹੀਂ ਪਾਏਗਾ, ਉਹ ਵੱਡੇ ਵੱਡੇ ਬੋਰਡ ਨਹੀਂ ਛਪਵਾਏਗਾ, ਉਹ ਤਾਂ ਚੁੱਪ ਹੋਏਗਾ। ਜਿਨ੍ਹਾਂ ਰਾਜ ਹਕੀਕਤ ਜਾਣ ਲੀਤਾ, ਉਹ ਰਾਜ ਹਕੀਕਤ ਖੋਲ੍ਹਦੇ ਨਾ। ਜਿਨ੍ਹਾਂ ਜਾਣਿਆ ਨਹੀਂ, ਉਹ ਬੋਲਦੇ ਨੇ। ਜਿਨ੍ਹਾਂ ਜਾਣ ਲੀਤਾ, ਉਹ ਬੋਲਦੇ ਨਾ। ਉਹ ਤਾਂ ਆਨੰਦ 'ਚ ਮਸਤ ਰਹਿੰਦੇ ਨੇ, ਜਾਂ ਫਿਰ ਆਪਣੇ ਪਿਆਰੇ ਦੀ, ਆਪਣੇ ਸਾਹਿਬ ਦੀ ਡਿਊਟੀ ਮੰਨ ਕੇ, ਉਹਨਾਂ ਵੱਲੋਂ ਲਾਈ ਗਈ ਸੇਵਾ ਮੰਨ ਕੇ ਉਹ ਕੁਛ ਬੋਲਦੇ ਨੇ ਕਿ ਤਾਂ ਕਿ ਕਿਸੇ ਨੂੰ ਰਸਤਾ ਮਿਲ ਜਾਵੇ। ਗੁਰੂ ਨਾਨਕ ਮਹਾਰਾਜ ਘਰ ਘਰ ਗਏ, ਦੇਸ਼ਾਂ ਵਿਦੇਸ਼ਾਂ 'ਚ ਗਏ ਪਿਆਰਿਓ, ਮਾੜਿਆਂ ਕੋਲ ਵੀ ਗਏ, ਚੰਗਿਆਂ ਕੋਲੇ ਵੀ ਗਏ, ਜਗਿਆਸੂਆਂ ਕੋਲੇ ਗਏ, ਡਾਕੂਆਂ ਕੋਲੇ ਗਏ, ਚੋਰਾਂ ਕੋਲੇ ਗਏ, ਠੱਗਾਂ ਕੋਲੇ ਗਏ, ਰਾਖਸ਼ਾਂ ਕੋਲੇ ਗਏ। ਇੱਕ ਐਸੀ ਘਟਨਾ ਆਉਂਦੀ ਹੈ ਗੁਰੂ ਇਤਿਹਾਸ ਵਿੱਚ ਕਿ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਿਆ, ਆਪਾਂ ਇੱਕ ਐਸੀ ਜਗ੍ਹਾ ਜਾਣਾ ਹੈ ਜਿੱਥੇ ਬੜਾ ਵੱਡਾ ਕੁਫਰ ਹੋ ਰਿਹਾ ਹੈ, ਬੜਾ ਵੱਡਾ ਉਪੱਦਰ ਹੋ ਰਿਹਾ ਹੈ, ਬਹੁਤ ਵੱਡਾ ਪਾਪ ਹੋ ਰਿਹਾ ਹੈ। ਕਿੱਥੇ? ਉਹ ਬੰਗਲਾਦੇਸ਼ ਬਣ ਗਿਆ ਬਾਅਦ ਵਿੱਚ, ਢਾਕਾ ਸ਼ਹਿਰ ਹੈ, ਢਾਕੇ ਸ਼ਹਿਰ ਤੋਂ ਕੁਛ ਦੂਰ ਕੋਈ ਨਗਰ, ਜਿੱਥੇ ਇੱਕ ਬੀਬੀ, ਇੱਕ ਨੌਜਵਾਨ ਲੜਕੀ, ਜਿਹਦੀ ਗੱਦੀ ਦਾ ਨਾਂ ਨੂਰ ਸ਼ਾਹ ਸੀ, ਉਹਨੂੰ ਲੋਕ ਨੂਰ ਸ਼ਾਹ ਦੇ ਨਾਲ ਜਾਣਦੇ ਸੀ। ਉਹਨੇ ਇੱਕ ਐਸੀ ਵਿੱਦਿਆ ਸਿੱਖ ਲਈ ਸੀ, ਸੰਮੋਹਨ ਕਿਰਿਆ, ਹਿਪਨੋਟਿਜ਼ਮ ਸਿੱਖਿਆ ਸੀ ਉਹਨੇ, ਜਿਹਨੂੰ ਬੰਗਾਲ ਦਾ ਜਾਦੂ ਕਹਿੰਦੇ ਨੇ। ਉਹ ਉਸ ਜਾਦੂ ਦੇ ਕਰਕੇ ਉਹ ਉਸ ਇਲਾਕੇ ਵਿੱਚ ਉਹਦਾ ਇੰਨਾ ਦਬਦਬਾ ਸੀ, ਉਹ ਤੋਂ ਲੋਕ ਡਰਦੇ ਸੀ। ਉਹਨੇ ਮਹਿਲਾਂ ਵਰਗਾ ਆਪਣਾ ਸਥਾਨ ਬਣਾਇਆ ਹੋਇਆ ਸੀ ਤੇ ਉਹਦੇ ਉਸ ਸਥਾਨ ਦੇ ਉੱਤੇ ਮਨੁੱਖ, ਲੜਕੇ, ਲੜਕੀਆਂ ਉਹਦੇ ਕਾਬੂ ਕੀਤੇ ਹੋਏ, ਹਿਪਨੋਟਾਈਜ਼ ਕੀਤੇ ਹੋਏ, ਸੰਮੋਹਨ ਕੀਤੇ ਹੋਏ, ਹਿੰਦੂ, ਮੁਸਲਮਾਨ, ਜੈਨੀ, ਬੋਧੀ, ਸਾਰੇ ਹੀ ਧਰਮਾਂ ਦੇ ਬੰਦੇ ਉਹਨੇ ਕਈ ਕਈ ਸਾਲਾਂ ਤੋਂ ਆਪਣੇ ਕੈਦ 'ਚ ਕੀਤੇ ਹੋਏ ਸੀ। ਸੰਮੋਹਨ ਕਿਰਿਆ ਨਾਲ ਹਿਪਨੋਟਾਈਜ਼ ਕੀਤਾ ਉਹਨਾਂ ਨੂੰ, ਜਿਵੇਂ ਉਹ ਕਹਿੰਦੀ ਸੀ ਉਹ ਉਵੇਂ ਕਰਦੇ ਸੀ। ਜੈਨੀਆਂ ਨੂੰ, ਬੋਧੀਆਂ ਨੂੰ ਮਾਸ ਖਵਾਉਂਦੀ ਸੀ ਉਹ, ਇੰਨਾ ਪਾਪ ਕਰ ਰਹੀ ਸੀ।
ਤੇ ਗੁਰੂ ਨਾਨਕ ਮਹਾਰਾਜ ਨੇ ਦੇਖਿਆ ਵੀ ਇਹ ਤਾਂ ਬਹੁਤ ਪਾਪ ਬੀਜ ਲਏ ਨੇ, ਇਹਨੂੰ ਰੋਕਣਾ ਪਏਗਾ। ਦੇਖੋ ਪਿਆਰਿਓ, ਭਲੇ ਭਲੇ ਕਰ ਮੰਨੀਐ, ਬੁਰਿਆਂ ਦੇ ਹਰ ਕਾਜ ਸਵਾਰੇ। ਭਲਿਆਂ ਦੀ ਤਾਂ ਭਲਾਈ ਹਰ ਕੋਈ ਕਰਦਾ ਜਾ ਕੇ, ਬੁਰਿਆਂ ਦੇ ਹਰ ਕਾਜ ਸਵਾਰੇ। ਗੁਰੂ ਨਾਨਕ ਬੁਰਿਆਂ ਨੂੰ ਜਾ ਕੇ ਮਿਲਿਆ ਵੀ ਇਹਨਾਂ ਨੂੰ ਕਿਹਨੇ ਪੁੱਛਣਾ, ਚੰਗਿਆਂ ਨੂੰ ਸਾਰੇ ਨਮਸਕਾਰ ਕਰਦੇ ਨੇ, ਭਲਿਆਂ ਨੂੰ ਤਾਂ ਹਰੇਕ ਰਜਾਉਂਦਾ ਹੈ, ਭੁੱਖਿਆਂ ਨੂੰ ਕੌਣ ਰਜਾਵੇ? ਤੋ ਗੁਰੂ ਨਾਨਕ ਮਹਾਰਾਜ ਨਗਰ ਦੇ ਬਾਹਰ ਚਲੇ ਗਏ। ਭਾਈ ਮਰਦਾਨੇ ਨੂੰ ਕਿਹਾ, ਤੂੰ ਜਾ ਕੇ ਲੰਗਰ ਪਾਣੀ ਛਕ ਆ, ਪਰ ਧਿਆਨ ਰੱਖੀਂ, ਸੰਭਲ ਕੇ ਜਾਈਂ, ਸ਼ਬਦ ਨਾਲ ਜੁੜਿਆ ਰਹੀਂ, ਆਪਣੇ ਆਪ 'ਚ ਰਹੀਂ, ਤੇਰਾ ਮਨ ਖਿੰਡੇ ਨਾ, ਕਮਜ਼ੋਰ ਨਾ ਹੋਵੇ, ਤੇਰੇ ਉੱਤੇ ਕਿਸੇ ਦਾ ਪ੍ਰਭਾਵ ਨਾ ਪਵੇ। ਕਹਿੰਦਾ, ਬਾਬਾ ਠੀਕ ਹੈ। ਚਲਿਆ ਗਿਆ ਭਾਈ ਮਰਦਾਨਾ ਤੇ ਘੁੰਮਦਾ ਫਿਰਦਾ ਨਗਰ ਵਿੱਚ ਦੇਖਿਆ ਬੜਾ ਵੱਡਾ ਦਰਵਾਜ਼ਾ ਹੈ, ਖੁੱਲ੍ਹਾ ਹੈ, ਅੰਦਰੋਂ ਪਕਵਾਨਾਂ ਦੀਆਂ ਖੁਸ਼ਬੂਆਂ ਆ ਰਹੀਆਂ ਨੇ। ਕਹਿੰਦਾ, ਇੱਥੇ ਤਾਂ ਕੋਈ ਲੰਗਰ ਲੱਗਿਆ ਹੋਇਆ, ਕੋਈ ਇੱਥੇ ਕੋਈ ਛੇਤਰ ਚੱਲਦਾ ਹੈ ਗਰੀਬਾਂ ਭੁੱਖਿਆਂ ਵਾਸਤੇ। ਅੰਦਰ ਵੜ ਗਿਆ ਉਸ ਦਰਵਾਜ਼ੇ ਦੇ ਤੇ ਉਹ ਦਰਵਾਜ਼ਾ ਆਪਣੇ ਆਪ ਬੰਦ ਹੋ ਗਿਆ। ਅੰਦਰ ਵੇਖਿਆ ਬੜੀ ਚਹਿਲ ਪਹਿਲ ਹੈ, ਪਕਵਾਨ ਬਣ ਰਹੇ ਨੇ, ਖੁਸ਼ਬੂਆਂ ਆ ਰਹੀਆਂ ਨੇ। ਖੁਸ਼ ਹੋ ਗਿਆ ਕਿ ਇੱਥੇ ਮੇਰੀ ਭੁੱਖ ਦਾ ਇੰਤਜ਼ਾਮ ਹੋ ਜਾਊ। ਪਰ ਪਿਆਰਿਓ, ਇਹ ਤਾਂ ਉਸ ਨੂਰ ਸ਼ਾਹ ਦਾ ਮਹਿਲ ਸੀ, ਜਿੱਥੇ ਜਿਹੜਾ ਇੱਕ ਵਾਰੀ ਵੜ ਗਿਆ ਅੰਦਰ, ਉਹ ਮੁੜ ਕੇ ਬਾਹਰ ਨਹੀਂ ਸੀ ਆਉਂਦਾ। ਉਹ ਉੱਥੇ ਹੀ ਨੌਕਰ ਬਣ ਕੇ ਉਹਦਾ ਪਾਣੀ ਢੋਂਦਾ ਸੀ, ਉਹਦੇ ਕੰਮ ਕਰਦਾ ਸੀ, ਉਹਦੇ ਪ੍ਰਭਾਵ ਥੱਲੇ, ਉਹਦੀ ਸਮੋਹਨ ਕਿਰਿਆ 'ਚ, ਉਹਦੀ ਹਿਪਨੋਟਿਜ਼ਮ 'ਚ, ਉਹਦੇ ਹੁਕਮ 'ਚ ਕੰਮ ਕਰਦਾ ਸੀ। ਭਾਈ ਮਰਦਾਨਾ ਚਲਿਆ ਗਿਆ, ਉਹਨਾਂ ਨੇ ਇਹਦੇ ਉੱਤੇ ਹਿਪਨੋਟਾਈਜ਼ਮ ਕੀਤਾ, ਪਰ ਅਜੇ ਕੁਛ ਬਚਦਾ ਰਿਹਾ, ਗੁਰੂ ਨੂੰ ਯਾਦ ਕਰਦਾ ਰਿਹਾ, ਕੁਛ ਗੁਰਬਾਣੀ ਪੜ੍ਹਦਾ ਰਿਹਾ, ਡਰਿਆ ਵੀ ਬਹੁਤ ਕੁਛ ਉੱਥੇ ਦਿਸਿਆ ਉਹਨੂੰ, ਸੱਪ ਦਿਸੇ, ਸ਼ੇਰ ਦਿਸੇ, ਲਿਖਿਆ ਹੋਇਆ ਇਤਿਹਾਸ। ਪਰ ਉਹਨਾਂ ਨੇ ਵੇਖਿਆ ਵੀ ਇਹ ਹੈ ਤਾਂ ਮਨੁੱਖ ਸਾਡੇ ਕਾਬੂ 'ਚ ਆ ਜਾਏਗਾ, ਪਰ ਔਖਾ ਆਏਗਾ, ਇਹਦੀ ਕੋਈ ਕਮਜ਼ੋਰੀ ਲੱਭੀਏ। ਤਾਂ ਉੱਥੇ ਜਦੋਂ ਭਾਈ ਮਰਦਾਨਾ ਅੰਦਰ ਦੇਖਿਆ ਮੇਰੇ ਤੇ ਪ੍ਰਭਾਵ ਪਾ ਰਹੀਆਂ ਨੇ ਲੜਕੇ ਲੜਕੀਆਂ ਬੀਬੀਆਂ, ਤਾਂ ਭਾਈ ਮਰਦਾਨੇ ਨੇ ਇੱਕ ਉੱਥੇ ਸ਼ਬਦ ਗਾਇਆ। ਤਾਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਗਾਉਂਦਾ ਵੀ ਹੈ, ਇਹ ਤਾਂ ਬੜਾ ਉੱਤਮ ਗਾਉਂਦਾ ਹੈ। ਤਾਂ ਫਿਰ ਉਹ ਨੂਰ ਸ਼ਾਹ ਨੇ ਆਪ ਖੁਦ ਬੜੀ ਅੱਛੀ ਗਾਇਕ ਸੀ, ਉਹ ਰਾਗ ਦੀ ਵਿੱਦਿਆ ਦੀ ਮਾਹਰ ਸੀ, ਉਹਨੇ ਇੱਕ ਰਾਗ ਗਾਇਆ। ਉਸ ਰਾਗ ਦੇ ਵਿੱਚ ਇਹਦੀ ਸੁਰਤ ਚਲੀ ਗਈ ਮਰਦਾਨੇ ਦੀ, ਆਪਣੇ ਆਪ ਤੋਂ ਟੁੱਟ ਗਿਆ, ਸ਼ਬਦ ਤੋਂ ਟੁੱਟ ਗਿਆ, ਉਹਦੇ ਪ੍ਰਭਾਵ ਥੱਲੇ ਆ ਗਿਆ। ਬਸ ਜਿਉਂ ਹੀ ਉਹਦੇ ਪ੍ਰਭਾਵ ਥੱਲੇ ਆਇਆ, ਪਿਆਰਿਓ, ਇੱਕ ਵਿੱਦਿਆ ਹੈ ਹਿਪਨੋਟਿਜ਼ਮ।
ਇਹ ਸਮੋਹਨ ਕਿਰਿਆ ਇੱਕ ਵਿੱਦਿਆ ਹੈ, ਹੁਣ ਵੀ ਬਹੁਤ ਲੋਕ ਨੇ। ਇਹ ਵਿੱਦਿਆ ਬੜੀ ਅੱਛੀ ਵਿੱਦਿਆ ਸੀ, ਇਹ ਪੋਜ਼ਿਟਿਵ ਵਿੱਦਿਆ ਸੀ, ਇਹ ਕਮਜ਼ੋਰ ਮਨਾਂ ਨੂੰ ਤਾਕਤ ਦਿੰਦੀ ਸੀ, ਇਹ ਬੰਦੇ ਨੂੰ ਉੱਚਾ ਉੱਠਣ ਵਾਸਤੇ ਵਿੱਦਿਆ ਬਣਾਈ ਸੀ। ਪਰ ਇਹਦਾ ਹਮੇਸ਼ਾ ਹੀ ਮਾੜੀ ਵਰਤੋਂ ਹੁੰਦੀ ਆਈ ਹੈ। ਹੁਣ ਵੀ ਇਹਦੀ ਬਹੁਤ ਮਾੜੀ ਵਰਤੋਂ ਹੋ ਰਹੀ ਹੈ ਸਾਡੇ ਸਮਾਜ ਵਿੱਚ। ਬਹੁਤ ਹਿਪਨੋਟਿਜ਼ਮ ਕਰਕੇ ਲੁੱਟ ਲੈਂਦੇ ਨੇ, ਪਤਾ ਨਹੀਂ ਲੱਗਦਾ ਕੁਛ ਹੀ ਬੰਦੇ ਨੂੰ। ਬੰਦਾ ਔਲ ਗੋਲ ਹੋ ਜਾਂਦਾ, ਉਹਦਾ ਪੈਸਾ ਆਪੇ ਪੈਸਾ ਦੇ ਦੇਗਾ, ਆਪ ਹੀ ਮੁੰਦੀ ਲਾ ਕੇ ਦੇ ਦੇਗਾ, ਆਪ ਹੀ ਚੈਨੀ ਲਾ ਕੇ ਦੇ ਦੇਗਾ ਸੋਨੇ ਦੀ। ਇਹ ਵਿੱਦਿਆ ਹੀ ਐਸੀ ਹੈ ਪਿਆਰ, ਗਲਤ ਇਸਤੇਮਾਲ ਹੁੰਦਾ ਹਮੇਸ਼ਾ। ਕਲਯੁਗ ਹੈ ਹੀ ਇਹਦਾ ਨਾਂ। ਹਰੇਕ ਵਿੱਦਿਆ ਦਾ ਅੱਜ ਗਲਤ ਇਸਤੇਮਾਲ ਹੋ ਰਿਹਾ ਹੈ, ਚਾਹੇ ਉਹ ਇੰਜੀਨੀਅਰਿੰਗ ਹੈ, ਚਾਹੇ ਕੰਪਿਊਟਰ ਹੈ, ਚਾਹੇ ਫੋਨ ਨੇ, ਚਾਹੇ ਕਮਿਊਨੀਕੇਸ਼ਨ ਹੈ, ਇਹਦਾ ਹਰੇਕ ਦਾ ਗਲਤ ਇਸਤੇਮਾਲ ਹੋ ਰਿਹਾ। ਤੇ ਐਵੇਂ ਇਸ ਸਮੋਹਨ ਵਿੱਦਿਆ ਦਾ ਗਲਤ ਇਸਤੇਮਾਲ ਹੋ ਰਿਹਾ ਸੀ, ਉਹ ਨੂਰ ਸ਼ਾਹ ਕਰ ਰਹੀ ਸੀ। ਤੇ ਐਵੇਂ ਜਿਵੇਂ ਉਹਨੇ ਫਿਰ ਮਰਦਾਨੇ ਨੂੰ ਆਪਣੇ ਪ੍ਰਭਾਵ ਥੱਲੇ ਲੈ ਲਿਆ। ਜਿਵੇਂ ਮਰਦਾਨੇ ਨੂੰ ਕਹਿੰਦੀ ਹੈ, ਮਰਦਾਨਾ ਉਵੇਂ ਕਰਦਾ ਹੈ। ਤੇ ਮਰਦਾਨੇ ਨੂੰ ਉਹਨੇ ਗਲ 'ਚ ਰੱਸੀ ਪਾ ਕੇ ਇੱਕ ਕਿੱਲੇ ਨਾਲ ਬੰਨ੍ਹਤਾ। ਤੂੰ ਭੇਡੂ ਆ? ਕਹਿੰਦਾ ਹਾਂ ਮੈਂ ਭੇਡੂ ਆ। ਕਹਿੰਦੀ ਬੋਲ ਕੇ ਦਿਖਾ। ਕਹਿੰਦਾ ਮੈਂ, ਮੈਂ, ਮੈਂ। ਇਹ ਹੁੰਦਾ ਪਿਆਰੋ, ਹੁਣ ਵੀ ਹੁੰਦਾ, ਅਸੀਂ ਆਪਣੇ ਅੱਖੀਂ ਦੇਖਿਆ। ਸਾਨੂੰ ਜਾਣਨ ਵਾਲੇ ਹੈਗੇ ਆ ਕਈ, ਸਾਨੂੰ ਮਿਲੇ ਨੇ, ਉਹ ਦਿਖਾਉਂਦੇ ਅਸੀਂ ਆਹ ਕਰਦੇ ਆ। ਤੋ ਮਰਦਾਨਾ ਫਸ ਗਿਆ। ਤੇ ਗੁਰੂ ਨਾਨਕ ਮਹਾਰਾਜ ਪਿਆਰਿਓ, ਇਹ ਕਲਾ ਉਹਨਾਂ ਦੀ ਸੀ, ਉਹਨੂੰ ਪਤਾ ਸੀ ਕਿ ਅਸੀਂ ਬਹਾਨਾ ਬਣਾਉਣਾ ਉੱਥੇ ਜਾਣ ਦਾ। ਤਾਂ ਫਿਰ ਜਦੋਂ ਦੇਖਿਆ ਮਹਾਰਾਜ ਨੇ ਅੰਤਰਜਾਮੀ ਦੇਖਿਆ ਕਿ ਮਰਦਾਨਾ ਫਸ ਗਿਆ, ਹੁਣ ਸਾਡੇ ਜਾਣ ਦਾ ਮੌਕਾ ਹੈ। ਤਾਂ ਫਿਰ ਗੁਰੂ ਨਾਨਕ ਮਹਾਰਾਜ ਗਏ ਕਾਹਲੀ ਕਾਹਲੀ, ਜਾ ਕੇ ਉਹਦੇ ਮਹਿਲ ਦੇ ਵਿੱਚ ਵੜੇ। ਦਰਵਾਜ਼ਾ ਖੁੱਲ੍ਹਾ ਸੀ, ਕਿਉਂਕਿ ਉਹ ਦਰਵਾਜ਼ਾ ਖੁੱਲ੍ਹਾ ਰੱਖਿਆ ਕਰਦੇ ਸੀ ਵੀ ਕੋਈ ਆ ਕੇ ਵੜ ਜਾਵੇ, ਸਾਡਾ ਨੌਕਰ ਬਣ ਜਾਵੇ, ਸਾਡੇ ਹੁਕਮ ਚੱਲੇ। ਤਾਂ ਗੁਰੂ ਨਾਨਕ ਮਹਾਰਾਜ ਫਿਰ ਪਿਆਰਿਓ, ਸਾਰੀਆਂ ਸ਼ਕਤੀਆਂ ਦੇ ਮਾਲਕ, ਸਰਬ ਕਲਾ ਸਮਰੱਥ, ਅਨੰਤ ਕਲਾ ਵਾਲਾ ਠਾਕਰ ਚੜ੍ਹਿਆ। ਸਾਰੀਆਂ ਸ਼ਕਤੀਆਂ ਪਿਆਰਿਓ, ਸ਼ਕਤੀਆਂ ਤਾਂ ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰਿ ਹਿਰਦੇ ਸਦਾ ਵਸਾਏ। ਗੁਰੂ ਕੇ ਸੰਤਾਂ 'ਚ ਐਸੀਆਂ ਐਸੀਆਂ ਸ਼ਕਤੀਆਂ ਰਹੀਆਂ ਨੇ। ਹੁਣ ਵੀ ਅਸੀਂ ਦੇਖਦੇ ਰਹੇ ਹਾਂ ਮਹਾਂਪੁਰਸ਼ਾਂ ਦੇ ਵਿੱਚ, ਆਹ ਨਾਮਧਾਰੀ ਨਾਮ ਜਪਦੇ ਸੀ, ਇਹਨਾਂ 'ਚ ਇੰਨੀਆਂ ਇੰਨੀਆਂ ਸ਼ਕਤੀਆਂ ਰਹੀਆਂ ਅੰਗਰੇਜ਼ਾਂ ਦੇ ਵੇਲੇ। ਬਹੁਤ ਤੁਸੀਂ ਇਤਿਹਾਸ ਪੜ੍ਹ ਲਓ ਗੁਰਸਿੱਖਾਂ ਦਾ। ਇਹ ਤਾਂ ਮਾਇਆ ਹੈ, ਦਾਸੀ ਹੈ, ਭਗਤਾਂ ਕੀ ਕਾਰ ਕਮਾਵੈ। ਰਿੱਧੀਆਂ ਸਿੱਧੀਆਂ ਸ਼ਕਤੀਆਂ ਇਹ ਤਾਂ ਐਵੇਂ ਆ ਜਾਂਦੀਆਂ ਨੇ ਸੰਤਾਂ ਮਹਾਂਪੁਰਸ਼ਾਂ ਕੋਲ, ਬਾਣੀ ਦੀਆਂ ਬੰਨ੍ਹੀਆਂ ਹੋਈਆਂ ਨੇ, ਨਾਮ ਦੀਆਂ ਬੰਨ੍ਹੀਆਂ ਹੋਈਆਂ।
ਤੇ ਗੁਰੂ ਨਾਨਕ ਮਹਾਰਾਜ ਕਹਿੰਦੇ, ਸਤਿਗੁਰ ਅਗਮ ਅਗਾਧ ਬੋਧ, ਕਿਹੜਾ ਝੱਲੇ ਗੁਰੂ ਦੀ ਝੱਲ। ਗੁਰੂ ਨਾਨਕ ਮਹਾਰਾਜ ਉਹਦੇ ਮਹਿਲ 'ਚ ਜਾ ਵੜੇ, ਜਾ ਕੇ ਵਿਹੜੇ 'ਚ ਖੜ੍ਹ ਗਏ। ਦੇਖਿਆ ਮਰਦਾਨੇ ਵੱਲ, ਮਰਦਾਨਾ ਬੰਨ੍ਹਿਆ ਹੋਇਆ ਥੰਮਲੇ ਨਾਲ, ਹੋਰ ਕਈ ਬੰਨ੍ਹੇ ਹੋਏ ਨੇ, ਸੱਜੇ ਖੱਬੇ ਬਹੁਤ ਬੰਨ੍ਹੇ ਹੋਏ ਦੇਖੇ ਮਹਾਰਾਜ ਨੇ। ਆਹ ਹਾਲ ਕੀਤਾ ਇਹਨਾਂ ਦਾ। ਇੰਨੀ ਹੰਕਾਰੀ ਹੋ ਗਈ, ਇੰਨੀ ਅਗਿਆਨ 'ਚ ਚਲੀ ਗਈ ਇਹ ਔਰਤ ਨੂਰ ਸ਼ਾਹ। ਤਾਂ ਉਹ ਵੀ ਆ ਗਈ। ਨੂਰ ਸ਼ਾਹ ਦੇਖਿਆ ਕੌਣ ਆ ਗਿਆ। ਬੜੇ ਉਹਨਾਂ ਨੇ ਆਪਣੇ ਤਰਾਟਕ ਖੇਡੇ, ਜੰਤਰ ਮੰਤਰ, ਸਮੋਹਨ ਕਿਰਿਆ ਦੀਆਂ ਗੱਲਾਂ, ਬੜਾ ਕੁਛ ਕਰਨ ਲੱਗੇ। ਮਹਾਰਾਜ ਨੇ ਇੱਕੋ ਦ੍ਰਿਸ਼ਟੀ ਪਾਈ, ਇੱਕੋ ਦ੍ਰਿਸ਼ਟੀ, ਅੰਮ੍ਰਿਤ ਦ੍ਰਿਸ਼ਟੀ ਐਸੀ ਪਾਈ, ਸਾਰੇ ਫੇਲ ਹੋ ਗਏ, ਡਿੱਗ ਪਏ, ਸਭ ਦੇ ਹਥਿਆਰ ਡਿੱਗ ਪਏ, ਸਭ ਨੀਵੀਆਂ ਪਾ ਗਏ। ਨੂਰ ਸ਼ਾਹ ਖੁਦ ਬੇਹੋਸ਼ ਹੋ ਗਈ। ਹੋਸ਼ ਆਈ, ਕਹਿਣ ਲੱਗੀ, ਕੀ ਹੁਕਮ ਹੈ? ਮਹਾਰਾਜ ਕਹਿੰਦੇ, ਸਾਡਾ ਸੇਵਾਦਾਰ ਛੱਡ ਦੇ। ਕਹਿਣ ਲੱਗੀ, ਲੈ ਜਾਓ। ਉਹਨੇ ਮਰਦਾਨੇ ਦੀ ਸਮੋਹਨ ਕਿਰਿਆ ਤੋੜਤੀ ਤੇ ਮਰਦਾਨੇ ਨੂੰ ਹੋਸ਼ ਆਈ। ਮਰਦਾਨਾ ਗੁਰੂ ਨਾਨਕ ਮਹਾਰਾਜ ਨਾਲ ਆ ਗਿਆ ਵਾਪਸ ਉਸੇ ਨਗਰ ਦੇ ਬਾਹਰ ਜਿੱਥੇ ਦਰਖਤ ਥੱਲੇ ਬੈਠੇ ਹੋਏ ਸੀ ਮਹਾਰਾਜ। ਗੁਰੂ ਨਾਨਕ ਮਹਾਰਾਜ ਆਪਣਾ ਤੀਰ ਚਲਾਏ। ਉਹ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ। ਨੂਰ ਸ਼ਾਹ ਤੜਫਦੀ ਆ ਮੱਛੀ ਵਾਂਗੂ, ਇਹ ਕੌਣ ਆ ਗਿਆ? ਐਡੀ ਵੱਡੀ ਵਿੱਦਿਆ, ਐਡਾ ਵੱਡੀ ਸ਼ਕਤੀ, ਐਡਾ ਵੱਡਾ ਜਲਾਲ, ਮੇਰੀਆਂ ਅੱਖਾਂ ਨਹੀਂ ਚੁੱਕੀਆਂ ਮੈਂ ਉਹਦੇ ਅੱਗੇ, ਮੈਂ ਚੁੱਕ ਨਹੀਂ ਸਕੀ ਅੱਖਾਂ ਉਹਦੇ ਅੱਗੇ, ਮੇਰੇ ਅੱਗੇ ਕੋਈ ਅੱਖਾਂ ਨਹੀਂ ਸੀ ਚੁੱਕ ਸਕਦਾ, ਅੱਜ ਮੇਰਾ ਇਹ ਹਾਲ ਹੋ ਗਿਆ। ਪਿਆਰਿਓ, ਜਿਵੇਂ ਮੱਛੀ ਤੜਫਦੀ ਹੈ, ਐ ਤੜਫੀ ਨੂਰ ਸ਼ਾਹ। ਤੇ ਫਿਰ ਉਹ ਭੱਜੀ ਉੱਥੋਂ, ਲੱਭਿਆ ਕਿੱਥੇ ਹੈ ਬਾਬਾ? ਤੇ ਗੁਰੂ ਨਾਨਕ ਮਹਾਰਾਜ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਮਹਾਰਾਜ ਉਸ ਨਗਰ ਦੇ ਬਾਹਰ ਬੈਠੇ, ਦਰਖਤ ਥੱਲੇ ਭਾਈ ਮਰਦਾਨਾ ਬੈਠਾ ਹੈ, ਹੋਰ ਇੱਕ ਦੋ ਜਗਿਆਸੂ ਬੈਠੇ ਨੇ। ਨੂਰ ਸ਼ਾਹ ਆਈ, ਨਮਸਕਾਰਾਂ ਕਰਦੀ ਹੈ, ਨੇੜੇ ਨਹੀਂ ਹੋ ਹੁੰਦਾ, ਜਲਾਲ ਬਹੁਤ ਹੈ ਗੁਰੂ ਨਾਨਕ ਮਹਾਰਾਜ ਦਾ। ਪਾਪ ਕੰਬਦੇ ਉਹਦੇ, ਨੇੜੇ ਨਹੀਂ ਜਾ ਸਕਦੀ ਗੁਰੂ ਮਹਾਰਾਜ ਦੇ, ਪਾਪ ਕੰਬਦੇ ਨੇ ਅੰਦਰ, ਉਹਨੂੰ ਜਲਨ ਹੁੰਦੀ ਹੈ। ਨਮਸਕਾਰਾਂ ਕਰਦੀ ਹੈ, ਮਿੰਨਤਾਂ ਕਰਦੀ ਹੈ, ਤਰਲੇ ਕਰਦੀ ਹੈ ਕਿ ਮਹਾਰਾਜ, ਤੁਸੀਂ ਜੋ ਦ੍ਰਿਸ਼ਟੀ ਪਾਈ ਹੈ, ਮੇਰੀ ਜਾਗ ਖੁੱਲ੍ਹ ਗਈ, ਮੈਂ ਸੁੱਤੀ ਪਈ ਸੀ, ਮੇਰੇ ਤੇ ਕਿਰਪਾ ਕਰੋ। ਬਹੁਤ ਪਛਤਾਉਂਦੀ ਹੈ। ਮਹਾਰਾਜ ਕਹਿੰਦੇ, ਉਹਨਾਂ ਨੂੰ ਛੱਡ ਦੇ ਪਹਿਲਾਂ ਜਿਹੜੇ ਤੂੰ ਬੰਦ ਕੀਤੇ ਹੋਏ ਨੇ, ਕੈਦੀ ਕੀਤੇ ਹੋਏ ਨੇ। ਉਹ ਇਸਲਾਮ ਵਾਲੇ, ਉਹ ਹਿੰਦੂ, ਉਹ ਜੈਨੀ, ਬੋਧੀ ਤੇਰੇ ਝਾਂਸੇ 'ਚ ਆ ਕੇ ਫਸ ਗਏ ਤੇ ਤੂੰ ਉਹਨਾਂ ਨੂੰ ਆਹ ਹਾਲਤ ਕੀਤਾ, ਕੈਦੀ ਬਣਾ ਲਿਆ, ਉਹਨਾਂ ਪਾਸੋਂ ਮਾੜੇ ਕੰਮ ਕਰਾਉਣੇ। ਨੂਰ ਸ਼ਾਹ ਨੇ ਸਾਰੇ ਰਿਹਾ ਕਰਤੇ। ਰਿਹਾ ਕਰਕੇ ਤਾਲਾ ਲਾ ਕੇ ਆਪਣੇ ਮਹਿਲ ਨੂੰ ਆ ਗਈ ਮਹਾਰਾਜ ਕੋਲੇ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਂ ਭੁੱਲ ਗਈ, ਮੈਨੂੰ ਨੀਂਦ ਆ ਗਈ ਸੀ ਮਾਇਆ ਦੀ। ਮਹਾਰਾਜ ਨੇ ਕਿਰਪਾ ਕੀਤੀ। ਮਹਾਰਾਜ ਕਹਿੰਦੇ, ਭਾਈ ਮਰਦਾਨਿਆ ਦੇ ਕੰਨ ਵਿੱਚ ਵਾਹਿਗੁਰੂ ਕਹਿ ਦੇ। ਭਾਈ ਮਰਦਾਨੇ ਉਹਦੇ ਕੰਨ ਵਿੱਚ ਵਾਹਿਗੁਰੂ ਕਿਹਾ, ਹੋਸ਼ ਆ ਗਈ, ਸ਼ਕਤੀ ਗਈ ਅੰਦਰ ਵਾਹਿਗੁਰੂ ਦੀ, ਸ਼ਬਦ ਨੇ ਸ਼ਕਤੀ ਦਿਖਾਈ, ਅੱਖਾਂ ਖੁੱਲ ਗਈਆਂ, ਦਿਖਿਆ ਆਸਾ ਪਾਸਾ ਕਿ ਮੈਂ ਕਿਹੜੇ ਪਾਸੇ ਪੈ ਗਈ, ਮੈਂ ਕਿਹੜੇ ਕੰਮ 'ਚ ਪੈ ਗਈ, ਮੈਂ ਕੌਣ ਸੀ। ਪੁੱਛਿਆ ਭਾਈ ਮਰਦਾਨੇ ਨੇ, ਤੂੰ ਕੌਣ ਸੀ? ਦੱਸਿਆ ਉਸ ਲੜਕੀ ਨੇ, ਕਹਿੰਦੀ ਮੈਂ ਤਾਂ ਇੱਕ ਜ਼ਿਮੀਂਦਾਰ ਲੜਕੀ ਸੀ, ਮੇਰਾ ਨਾਮ ਪਾਰਬਤੀ ਸੀ, ਮੇਰਾ ਪਿਤਾ ਨਰਿੰਦਰ ਨਾਥ ਖੇਤੀਬਾੜੀ ਕਰਦਾ ਸੀ, ਇੱਕ ਸਾਧੂ ਆਇਆ ਸਾਡੇ ਘਰ, ਉਹਦਾ ਨਾਮ ਸੀ ਨੂਰ ਸ਼ਾਹ, ਫਕੀਰ ਸੀ ਕੋਈ, ਉਹਦੇ ਕੋਲ ਇਹ ਵਿੱਦਿਆ ਸੀ, ਸਮੋਹਨ ਵਿੱਦਿਆ, ਹਿਪਨੋਟਿਜ਼ਮ। ਉਹਨੇ ਮੇਰੇ ਪਿਤਾ ਨੂੰ ਸਿਖਾਇਆ, ਮੇਰੇ ਪਿਤਾ ਨੇ ਇਹ ਵਿੱਦਿਆ ਮੈਨੂੰ ਸਿਖਾ ਦਿੱਤੀ ਤੇ ਆਪਣੇ ਪਿਤਾ ਦੇ ਜਾਣ ਤੋਂ ਬਾਅਦ ਮੈਂ ਇਸ ਵਿੱਦਿਆ ਦਾ ਗਲਤ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਦੇਖੋ ਪਿਆਰਿਓ, ਉਹੀ ਵਿੱਦਿਆ ਜਿਹੜੀ ਇਹਦੇ ਮਨ ਨੂੰ ਉੱਚਾ ਚੁੱਕਦੀ ਹੈ, ਇਹਦੇ ਮਨ ਨੂੰ ਤਕੜਾ ਕਰਦੀ ਹੈ, ਉਹੀ ਵਿੱਦਿਆ ਦਾ ਗਲਤ ਇਸਤੇਮਾਲ ਕਰਕੇ ਉਸ ਨੂਰ ਸ਼ਾਹ ਨੇ ਕਿੰਨੇ ਪਾਪ ਕੀਤੇ। ਤੇ ਫਿਰ ਉਹਦੇ ਇਹ ਪਾਪਾਂ ਦਾ ਜਿਹੜਾ ਗੜ੍ਹ ਸੀ, ਇਹ ਕੁਫਰ ਗੜ੍ਹ ਸੀ, ਇਹ ਗੁਰੂ ਨਾਨਕ ਮਹਾਰਾਜ ਨੇ ਤੋੜਿਆ ਜਾ ਕੇ, ਉਹਨੂੰ ਸਿੱਧੇ ਰਸਤੇ ਪਾਇਆ। ਉਹਨੂੰ ਆਖਿਆ, ਇੱਥੇ ਹੁਣ ਤੂੰ ਨਾਮ ਜਪ, ਭਗਤੀ ਕਰ ਪਰਮੇਸ਼ਰ ਦੀ। ਪਾਰਬਤੀ ਨਾਂ ਦੀ ਉਹ ਲੜਕੀ ਗੁਰੂ ਚਰਨਾਂ 'ਚ ਲੱਗੀ ਤੇ ਉਹਨੇ ਫਿਰ ਉੱਥੇ ਸਤਸੰਗ ਸ਼ੁਰੂ ਕਰ ਦਿੱਤਾ। ਗੁਰੂ ਮਹਾਰਾਜ ਨੇ ਉਹਨੂੰ ਉਪਦੇਸ਼ ਦਿੱਤਾ ਕਿ ਇਹ ਮਨੁੱਖਾ ਸਰੀਰ ਪਾਪ ਕਰਨ ਵਾਸਤੇ ਨਹੀਂ ਹੈ, ਇਹ ਤਾਂ ਉਸ ਪਰਮੇਸ਼ਰ ਨੇ ਸਾਨੂੰ ਬਖਸ਼ਿਆ ਹੈ, ਉਹਦੀ ਭਗਤੀ ਕਰਨ ਵਾਸਤੇ ਹੈ, ਇਹ ਉਹਦਾ ਹੀ ਹੈ, ਉਹਦਾ ਹੀ ਸਮਝਣਾ ਹੈ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਤੋ ਪਿਆਰਿਓ, ਇਸ ਤਰ੍ਹਾਂ ਜੋ ਗੁਰੂ ਇਤਿਹਾਸ ਹੈ, ਗੁਰੂ ਨਾਨਕ ਮਹਾਰਾਜ ਦਾ ਜੋ ਇਤਿਹਾਸ ਹੈ, ਗੁਰੂ ਨਾਨਕ ਮਹਾਰਾਜ ਮਾੜਿਆਂ ਕੋਲ ਵੀ ਗਏ, ਜਿਹਨੂੰ ਸੰਸਾਰ ਮਾੜਾ ਕਹਿੰਦਾ ਸੀ, ਸਮਾਜ ਮਾੜਾ ਕਹਿੰਦਾ ਸੀ। ਤੇ ਜਿਹੜੇ ਰੁਕੇ ਹੋਏ ਸੀ, ਜਗਿਆਸੂ ਸੀ, ਉਹ ਕਿੰਨਿਆਂ ਦੀ ਗਿਣਤੀ ਆਉਂਦੀ ਹੈ। ਭਾਈ ਝੰਡੇ ਵਰਗੇ, ਭਾਈ ਇੰਦਰ ਸੈਨ ਵਰਗੇ, ਭਾਈ ਮਨਸੁਖ ਵਰਗੇ, ਭਾਈ ਭਗੀਰਥ ਵਰਗੇ, ਕਿੰਨੇ ਗੁਰਸਿੱਖ ਆਉਂਦੇ ਆ ਜਿਨ੍ਹਾਂ ਨੂੰ ਗੁਰੂ ਨਾਨਕ ਮਹਾਰਾਜ ਨੇ ਆਪ ਜਾ ਕੇ ਲੱਭ ਕੇ ਉਹਨਾਂ ਨੂੰ ਜੋੜ ਦਿੱਤਾ, ਰੁਕਾਵਟਾਂ ਦੂਰ ਕਰ ਦਿੱਤੀਆਂ ਉਹਨਾਂ ਦੀਆਂ, ਭਰਮ ਦੂਰ ਕਰ ਦਿੱਤੇ ਉਹਨਾਂ ਦੇ। ਜਿਹੜੀ ਮੈਂ ਭਾਵ ਸੀ, ਰੁਕਾਵਟ, ਵੱਡੀ ਰੁਕਾਵਟ ਮੈਂ ਭਾਵ ਹੈ ਆਪਣਾ। ਪਿਆਰੋ, ਇਹੀ ਸਬਜੈਕਟ ਹੈ ਕਿ ਸਾਡੇ ਵਿੱਚ ਤੇ ਪਰਮੇਸ਼ਰ ਜਿਹੜੀ ਕੰਧ ਬਣੀ ਹੋਈ ਹੈ, ਉਹ ਹੈ ਕੂੜ ਦੀ ਕੰਧ। ਕੂੜ ਕਹਿੰਦੇ ਨੇ ਮੈਂ ਭਾਵ ਨੂੰ। ਜਿਹੜੀ ਚੀਜ਼ ਹੈ ਹੀ ਨਹੀਂ, ਉਹਨੂੰ ਲੈ ਕੇ ਤੁਰੇ ਫਿਰਨਾ, ਮੈਂ ਮੈਂ ਕਰੀ ਜਾਣਾ। ਮੈਂ ਭਾਵ ਇੰਨਾ ਵੱਧ ਚੁੱਕਿਆ ਮਨੁੱਖ ਦਾ, ਇਹ ਕੂੜ ਦੀ ਕੰਧ ਐ ਕਹਿ ਲਓ ਵੀ ਇੱਕ ਕੰਕਰੀਟ ਦੀ ਕੰਧ ਐਸੀ ਬਣ ਚੁੱਕੀ ਹੈ। ਇਹਨੂੰ ਕੌਣ ਤੋੜੇ? ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਇਹ ਕੂੜ ਦੀ ਕੰਧ ਕਿਵੇਂ ਟੁੱਟੇ? ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਤੂੰ ਗੁਰੂ ਅੱਗੇ ਸਰੈਂਡਰ ਕਰ ਦੇ, ਗੁਰੂ ਸ਼ਰਨ ਚ ਆ ਜਾ, ਗੁਰੂ ਦੇ ਹੁਕਮ ਚ ਆ ਜਾ। ਗੁਰੂ ਸੂਰਮਾ ਹੈ, ਉਹ ਕੰਧ ਤੋੜ ਦੇਗਾ, ਉਹ ਮਿਲਾਪ ਕਰਾ ਦੇਗਾ। ਗੁਰੂ ਮਿਲਾਪ ਕਰਾਉਂਦਾ ਹੈ, ਗੁਰੂ ਨਜ਼ਰ ਮਿਹਰ ਕਰਦਾ ਹੈ, ਗੁਰੂ ਅੱਗੇ ਸਰੈਂਡਰ ਕਰ ਦੇਵੇ। ਪਰ ਪਿਆਰੇ, ਦੂਜੇ ਪਾਸੇ ਮਾਇਆ, ਪਦਾਰਥ, ਚੀਜ਼ਾਂ, ਸੰਸਾਰ ਦੀ ਖੇਡ, ਇਹ ਬੜੀ ਪਿਆਰੀ ਲੱਗਦੀ ਹੈ। ਕਿਵੇਂ ਛੱਡ ਦੇਗਾ, ਕਿਵੇਂ ਤਿਆਗ ਕਰ ਦੇਗਾ? ਬਹੁਤ ਪਿਆਰੀ ਲੱਗਦੀ ਹੈ, ਨਹੀਂ ਛੱਡ ਸਕਦਾ। ਇਹਦੇ ਵਿੱਚ ਹੀ ਜੰਮਦਾ ਹੈ, ਇਹਦੇ ਵਿੱਚ ਹੀ ਮਰ ਜਾਂਦਾ, ਮਾਇਆ ਵਿੱਚ ਹੀ ਪੈਦਾ ਹੁੰਦਾ, ਮਾਇਆ ਵਿੱਚ ਹੀ ਖਤਮ ਹੋ ਜਾਂਦਾ। ਭਾਗਾਂ ਵਾਲੇ ਉਹ ਜਗਿਆਸੂ ਨੇ, ਭਾਗਾਂ ਵਾਲੀਆਂ ਉਹ ਰੂਹਾਂ ਨੇ ਜਿਨ੍ਹਾਂ ਨੂੰ ਕੋਈ ਐਸੇ ਗੁਰੂ ਨਾਨਕ ਦੇ ਪਿਆਰੇ ਮਿਲ ਗਏ, ਗੁਰੂ ਨਾਨਕ ਦੇ ਸੰਤ ਮਿਲ ਗਏ, ਪੂਰਨ ਸੰਤ ਮਿਲ ਗਏ। ਉਹਨਾਂ ਨੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਉਹ ਅੱਖ ਬਖਸ਼ ਦਿੱਤੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਉਹ ਗਿਆਨ ਦਾ ਸੁਰਮਾ ਬਖਸ਼ ਦਿੱਤਾ, ਅੱਖਾਂ 'ਚ ਪਾਤਾ ਗਿਆਨ ਦਾ ਸੁਰਮਾ, ਅਗਿਆਨ ਦਾ ਅੰਧੇਰਾ ਚੱਕਿਆ ਗਿਆ। ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਚਾਨਣਾ ਹੋ ਗਿਆ, ਚਾਨਣਾ ਹੋ ਗਿਆ। ਹੁਣ ਜਦੋਂ ਚਾਨਣ ਹੋ ਜੇ ਪਿਆਰਿਓ, ਫਿਰ ਲੁਟੇਰੇ ਤਾਂ ਭੱਜ ਜਾਂਦੇ ਨੇ, ਲੁਟੇਰੇ ਹਨੇਰੇ 'ਚ ਕੰਮ ਕਰਦੇ ਨੇ, ਜੰਗਲੀ ਜਾਨਵਰ, ਜ਼ਹਿਰੀਲੇ ਜਾਨਵਰ ਹਨੇਰੇ 'ਚ ਕੰਮ ਕਰਦੇ ਨੇ। ਜੋ ਚਾਨਣ ਹੋ ਗਿਆ, ਸਭ ਭੱਜ ਜਾਂਦੇ ਨੇ, ਲੁਕ ਜਾਂਦੇ ਨੇ। ਸੋ ਗੁਰੂ ਨਾਨਕ ਮਹਾਰਾਜ ਚਾਨਣ ਲੈ ਕੇ ਆਏ ਸੰਸਾਰ ਦੇ ਉੱਤੇ। ਤੇ ਜਿਹੜਾ ਵੀ ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹਦਾ ਹੈ, ਵਿਚਾਰਦਾ ਹੈ, ਆਪਣੇ ਜੀਵਨ 'ਚ ਘਟਾਉਂਦਾ ਹੈ, ਗੁਰਬਾਣੀ ਅਨੁਸਾਰ ਚੱਲਦਾ ਹੈ, ਪਿਆਰੋ, ਬੜਾ ਔਖਾ ਹੈ। ਬੜੇ ਵੱਡੇ ਵੱਡੇ ਨਹੀਂ ਚੱਲਦੇ ਗੁਰਬਾਣੀ ਤੇ। ਬਹੁਤ ਵੱਡੀਆਂ ਵੱਡੀਆਂ ਹਸਤੀਆਂ ਆਪਣੇ ਆਪ ਨੂੰ ਕਹਿਣ ਵਾਲੀਆਂ, ਜਿਹੜੇ ਕਹਿੰਦੇ ਅਸੀਂ ਤਾਂ ਜੀ ਬਹੁਤ ਨੇੜੇ ਹਾਂ ਗੁਰੂ ਦੇ। ਚੱਲਣਾ ਬਹੁਤ ਔਖਾ ਹੈ ਪਿਆਰਿਓ। ਚੱਲੇਗਾ ਉਹ ਜਿਹਦੇ ਤੇ ਕਿਰਪਾ ਹੋਏਗੀ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿੰਨਾ ਸਮਾਣੀ। ਗੁਰਬਾਣੀ ਉਹਦੇ ਹਿਰਦੇ 'ਚ ਵਾਸਾ ਹੋਏਗਾ ਜਿਹਦੇ ਉੱਤੇ ਕਿਰਪਾ ਹੋਏਗੀ। ਤੇ ਕਿਰਪਾ ਲੈਣ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਸਤਸੰਗ। ਹਰ ਵੇਲੇ ਆਪਣੇ ਅੰਦਰ ਇਹ ਵਿਚਾਰਾਂ, ਸਤ ਦਾ ਜੀਵਨ, ਸੰਤੋਖ ਦਾ ਜੀਵਨ, ਪਿਆਰ ਦਾ ਜੀਵਨ, ਚੋਰੀ ਛੱਡੇ, ਮਾੜੀਆਂ ਚੀਜ਼ਾਂ ਛੱਡੇ, ਇਹ ਸਰੀਰ ਨੂੰ ਸਾਧਨਾ ਕਰੇ ਇਸ ਸਰੀਰ ਦੀ। ਸੱਚ ਤਾਂ ਪਰ ਜਾਣੀਐ ਜਾਂ ਜੁਗਤ ਜਾਣੈ ਜੀਉ ਧਰਤ ਕਾਇਆ ਸਾਧ ਕੈ। ਇਸ ਸਰੀਰ ਨੂੰ ਸਾਧੇ, ਇਸ ਸਰੀਰ ਚੋਂ, ਇਸ ਮਨ ਚੋਂ ਵਿਕਾਰਾਂ ਨੂੰ ਕੱਢੇ। ਮੁਰਸ਼ਿਦ ਐਸਾ ਹੋਵੇ ਬਾਹੂ ਜਿਹੜਾ ਧੋਬੀ ਵਾਂਗੂ ਛੱਟੇ। ਗੁਰੂ ਦੀ ਬਾਣੀ ਇੱਕ ਬਹੁਤ ਵੱਡਾ ਕੈਮੀਕਲ ਹੈ ਜਿਹੜੀ ਇਹਦੀ ਮੈਲ ਕੱਢ ਦਿੰਦੀ। ਲੰਮਾ ਸਫ਼ਰ ਹੈ, ਸਮਾਂ ਬਹੁਤ ਲੱਗ ਜਾਂਦਾ ਹੈ, ਪਰ ਪਿਆਰੋ, ਜਿਨ੍ਹਾਂ ਦੇ ਅੰਦਰ ਖਿੱਚ ਹੁੰਦੀ ਹੈ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਘਰ ਆਰਾਮ ਨਾਲ ਬਹਿੰਦੇ। ਨਿਹੁੰ ਵਾਲੇ ਨੈਣਾਂ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਜਿਨ੍ਹਾਂ ਨੂੰ ਪਿਆਰ ਦਾ ਤੀਰ ਲੱਗ ਗਿਆ, ਜਿਨ੍ਹਾਂ ਦੇ ਅੰਦਰ ਸੱਚ ਨੇ ਘਰ ਪਾ ਲਿਆ, ਉਹ ਪਿੱਛੇ ਨਹੀਂ ਹਟਦੇ। ਉਹ ਕਹਿੰਦੇ ਹੁਣ ਅਗਾਂਹ ਕੋ ਤੁਰਾਂਗੇ, ਪਿੱਛਾ ਫੇਰ ਨਾ ਮੁਹੱਡੜਾ। ਕਹਿੰਦਾ ਹੁਣ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਹੁਣ ਤਾਂ ਕਹਿੰਦਾ ਜੂਝ ਜਾ ਮੈਦਾਨ ਚ, ਹੁਣ ਤਾਂ ਤੂੰ ਆਪਣਾ ਬੰਦ ਬੰਦ ਕਟਾ ਦੇ ਅੱਗੇ ਜਾ ਕੇ, ਹੁਣ ਨਾ ਰੱਖੀਂ ਪਿੱਛੇ ਭੋਰਾ ਬਚਾ ਕੇ ਆਪਣੀ ਹਉਮੈ ਨੂੰ। ਹੁਣ ਤਾਂ ਇਸ ਹਉਮੈ ਨੂੰ ਕਤਰਾ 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 ਕਰਕੇ ਕੱਟ ਦੇ ਨੂੰ। ਤੈਨੂੰ ਸ਼ਬਦ ਮਿਲ ਗਿਆ, ਗੁਰੂ ਮਿਲ ਗਿਆ, ਸਤਸੰਗ ਮਿਲ ਗਈ, ਗੁਰਬਾਣੀ, ਹੁਣ ਤਾਂ ਕੱਟ ਦੇ। ਸੋ ਪਿਆਰਿਓ, ਗੁਰੂ ਨਾਨਕ ਮਹਾਰਾਜ ਜੋ ਸ਼ਬਦ ਲੈ ਕੇ ਆਏ, ਜੋ ਸ਼ਬਦ ਦੀ ਸ਼ਕਤੀ, ਗੁਰਬਾਣੀ ਦੀ ਸ਼ਕਤੀ, ਨਾਮ ਦੀ ਸ਼ਕਤੀ, ਗੁਰੂ ਅੰਗ ਸੰਗ ਨੇ। ਗੁਰੂ ਨਾਨਕ ਮਹਾਰਾਜ ਪਰਿਪੂਰਨ ਨੇ, ਸਤਿਗੁਰ ਰਹਿਆ ਭਰਪੂਰੇ।
ਉਹ ਤਾਂ ਪਰਿਪੂਰਨ ਨੇ। ਉਹ ਸ਼ਬਦ ਸਰੂਪ ਸੀ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਾਰਿਓ। ਆਦ ਨਿਰੰਜਨ ਹੈ ਗੁਰੂ ਨਾਨਕ ਧਾਰ ਕੇ ਮੂਰਤ ਹੈ ਜਗ ਆਇਓ। ਉਹ ਸ਼ਬਦ ਸਰੂਪ ਪਹਿਲਾਂ ਹੀ ਸੀ, ਹੁਣ ਵੀ ਸ਼ਬਦ ਸਰੂਪ ਨੇ। ਸਰੀਰ ਅਲੋਪ ਹੋ ਗਿਆ, ਸਰੀਰ ਮੁੜ ਕੇ ਆਇਆ ਨਹੀਂ ਕਰਦਾ। ਸ਼ਬਦ ਸਰੂਪ ਪਹਿਲਾਂ ਸੀ, ਹੁਣ ਵੀ ਸ਼ਬਦ ਸਰੂਪ ਨੇ। ਸਭ ਦੇ ਅੰਗ ਸੰਗ ਨੇ, ਅੰਦਰ ਵੀ ਨੇ, ਬਾਹਰ ਵੀ ਨੇ, ਲੱਭ ਲਓ। ਕਬੀਰ ਹਰ ਹੈ ਖਾਂਡ ਰੇਤ ਮੈਂ ਵਿਖਰੀ, ਹਾਥੀ ਚੁਣੀ ਨਾ ਜਾਏ। ਹੁਣ ਮੋਟੇ ਦਿਮਾਗ ਵਾਲਾ ਨਹੀਂ ਚੁਣ ਸਕਦਾ। ਕਹੈ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੇ ਖਾਏ। ਬਰੀਕ ਬੁੱਧੀ ਚਾਹੀਦੀ ਆ, ਆਤਮ ਵਿਸ਼ੈਣੀ ਬੁੱਧੀ ਚਾਹੀਦੀ ਆ, ਪਿਆਰ ਵਾਲੀ ਬੁੱਧੀ ਚਾਹੀਦੀ ਆ, ਵਿਵੇਕ ਬੁੱਧੀ ਚਾਹੀਦੀ ਆ, ਸੁਬੁੱਧੀ ਚਾਹੀਦੀ ਆ। ਫੇਰ ਦਿਸੇਗਾ ਉਹ, ਫੇਰ ਅੱਖਾਂ ਮਿਲ ਜਾਣਗੀਆਂ ਇਹਨੂੰ, ਅਨੁਭਵ ਦੀਆਂ ਅੱਖਾਂ ਮਿਲ ਜਾਣਗੀਆਂ। ਨਾਨਕ ਸੇ ਅੱਖੜੀਆਂ ਬੇਅੰਨ, ਜਿਨੀ ਡਿਸੰਦੋ ਮਾਂਵਰੀ। ਕਹਿੰਦੇ ਮਹਾਰਾਜ ਕਹਿੰਦੇ ਉਹ ਅੱਖਾਂ ਹੋਰ ਨੇ, ਉਹ ਅਨੁਭਵ ਦੀਆਂ ਅੱਖਾਂ ਨੇ ਜਿਨ੍ਹਾਂ ਨਾਲ ਪਿਆਰਾ ਦਿਸਦਾ ਹੈ। ਅੱਖੀਆਂ ਉਹ ਹੋਰ ਨੇ ਜਿਨ੍ਹਾਂ ਨਾਲ ਪਿਆਰਾ ਦਿਸਦਾ ਹੈ। ਉਹ ਸਾਰੇ ਦਿਸਦਾ, ਆਪਣੇ ਅੰਦਰ ਵੀ ਦਿਸਦਾ ਤੇ ਬਾਹਰ ਵੀ ਦਿਸਦਾ। ਇਹ ਇੱਕ ਰਸਤਾ ਹੈ, ਇੱਕ ਮਾਰਗ ਹੈ, ਇੱਕ ਰੂਹਾਨੀ ਵਿੱਦਿਆ ਹੈ। ਇਹਦੀ ਵਿਚਾਰ ਆਪਾਂ ਕਰਦੇ ਰਵਾਂਗੇ ਅੱਗੇ ਆਉਣ ਵਾਲੀਆਂ ਵੀਡੀਓ ਵਿੱਚ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।